ਗੰਨੇ ਦਾ ਰਸ ਵੇਚਣ ਦੀ ਆੜ ਦੇ ਵਿੱਚ ਵੇਚਦਾ ਸੀ ਚਾਈਨਾ ਡੋਰ, 768 ਗੱਟੂਆਂ ਸਮੇਤ ਪੁਲਿਸ ਨੇ ਕਰ ਲਿਆ ਕਾਬੂ। ਰੋਹ ਦੇ ਬੇਲਣੇ ਦੀ ਆੜ ਦੇ ਵਿੱਚ ਖੂਨੀ ਕਹੀ ਜਾਂਦੀ ਚਾਈਨਾ ਡੋਰ ਦੇ ਗੱਟੂ ਵੇਚਣ ਵਾਲਾ ਪੁਲਿਸ ਨੇ ਭਾਰੀ ਮਾਤਰਾ ਦੇ ਵਿੱਚ ਖੂਨੀ ਡੋਰ ਦੇ ਗੱਟੂਆਂ ਸਮੇਤ ਕੀਤਾ ਗ੍ਰਿਫਤਾਰ। ਪੁਲਿਸ ਨੂੰ ਇਹ ਕਾਮਯਾਬੀ ਸਪੈਸ਼ਲ ਸੈੱਲ ਦੀ ਮਦਦ ਦੇ ਨਾਲ ਹਾਸਲ ਹੋਈ ਹੈ। ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਡੀਐਸਪੀ ਰਜੇਸ਼ ਕੱਕੜ ਨੇ ਦੱਸਿਆ ਕਿ ਸੋਨੂ ਨਾਮ ਦਾ ਵਿਅਕਤੀ ਜੋ ਗੰਨੇ ਦਾ ਰਸ ਰੋਹ ਦਾ ਕੰਮ ਕਰਦਾ ਹੈ, ਰੋਹ ਦੀ ਆੜ ਵਿੱਚ ਚਾਈਨਾ ਡੋਰ ਦੇ ਗੱਟੂ ਵੇਚ ਰਿਹਾ ਸੀ। ਸਪੈਸ਼ਲ ਸੈੱਲ ਦੇ ਸਹਿਯੋਗ ਨਾਲ ਇੱਕ ਸੂਚਨਾ ਦੇ ਆਧਾਰ ਤੇ ਇਸ ਵਿਅਕਤੀ ਨੂੰ 768 ਗੱਟੂਆਂ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ।
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਕਾਦੀਆਂ ਥਾਣੇ ਵਿੱਚ ਇੱਕ ਦੋਸ਼ੀ ਹੈ ਸੋਹਨ ਸੋਨੂ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਥਾਣਾ ਕਾਦੀਆਂ ਦੀ ਪੁਲਿਸ ਵੱਲੋਂ, ਜਦੋਂ ਜਿਹਦੇ ਕੋਲੋਂ ਕਿ ਅਬਾਊਟ 16 ਡੱਬੇ ਚਾਈਨਾ ਡੋਰ ਦੇ ਬਰਾਮਦ ਹੋਏ ਆ। ਇੱਕ ਡੱਬੇ ਵਿੱਚ 48 ਗੱਟੂ ਨੇ, ਟੋਟਲ ਇਹ 768 ਗੱਟੂ ਬਣਦੇ ਨੇ। ਜੋ ਕਿ ਚਾਈਨਾ ਡੋਰ ਦਾ ਇੱਕ ਬੜਾ ਜੋ ਪ੍ਰਚਲਿਤ ਹੈਗਾ ਕਿ ਇਹ ਇਹਦੀ ਯੂਜ਼ ਦੇ ਨਾਲ ਜਿਹੜਾ ਲੋਕਾਂ ਦੀ ਜਾਨ ਨੂੰ ਖਤਰਾ ਹੁੰਦਾ ਹੈ, ਫਿਰ ਲੋਕਾਂ ਦੇ ਨੱਕ ਮੂੰਹ ਕੱਟੇ ਜਾਂਦੇ ਨੇ, ਯੂਜ਼ ਨਾਲ ਜਾਨ ਖਤਰਾ ਹੁੰਦਾ ਹੈ। ਫਿਰ ਪੰਛੀ ਹੁੰਦੇ ਆ, ਉਹਨਾਂ ਦੇ ਪਰ ਵਗੈਰਾ ਕੱਟੇ ਜਾਂਦੇ ਨੇ, ਉਹਨਾਂ ਦੀ ਜਾਨ ਨੂੰ ਖਤਰਾ ਹੁੰਦਾ ਹੈ। ਉਸ ਤਹਿਤ ਇਹਦੀ ਬੜੀ ਸਮਾਜ ਦੇ ਵਿੱਚ ਵੀ ਆਲੋਚਨਾ ਹੋ ਰਹੀ ਹੈ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੁਹੇਲ ਜੀ ਦੀ ਡਾਇਰੈਕਸ਼ਨ ਤੇ ਇਹਦੇ ਖਿਲਾਫ ਬੜੀ ਜੰਗੀ ਪੱਧਰ ਤੇ ਮੁਹਿੰਮ ਛੇੜੀ ਹੋਈ ਹੈ। ਉਸੇ ਮੁਹਿੰਮ ਦੇ ਤਹਿਤ ਚਲਦਿਆਂ ਕੱਲ੍ਹ ਥਾਣਾ ਕਾਦੀਆਂ ਵੱਲੋਂ ਸਪੈਸ਼ਲ ਬ੍ਰਾਂਚ ਦੀ ਮਦਦ ਦੇ ਨਾਲ ਥਾਣਾ ਕਾਦੀਆਂ ਵਿਖੇ ਜਿਹੜੇ ਇਸ ਮਿਸਟਰ ਸੋਨੂ ਹੈ ਏਲੀਅਸ ਸੋਹਨ, ਇਹਦੇ ਕੋਲੋਂ 16 ਪੇਟੀਆਂ ਬਰਾਮਦ ਕੀਤੀਆਂ ਗੱਟੂਆਂ ਦੀਆਂ। ਇੱਕ ਪੇਟੀ ਦੇ ਵਿੱਚ ਅਬਾਊਟ 48 ਗੱਟੂ ਨੇ, ਟੋਟਲ ਇਹ 768 ਗੱਟੂ ਬਣਦੇ ਨੇ। ਇਹ ਬਰਾਮਦ ਕਰਕੇ ਇਹਨਾਂ ਨੇ ਕਾਨੂੰਨ ਅਨੁਸਾਰ ਕਾਰਵਾਈ ਕਰਦਿਆਂ ਹੋਇਆਂ ਉਹਦੇ ਖਿਲਾਫ ਪਰਚਾ ਨੰਬਰ 3 3 1 25 ਰਜਿਸਟਰ ਕੀਤਾ ਅੰਡਰ ਸੈਕਸ਼ਨ BNS 223, 125। ਨਾਲ ਇਹਨਾਂ ਨੇ 15 ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਤੇ 51 ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਲਗਾਇਆ ਇਹਨਾਂ ਤੇ, ਤੇ ਇਹਦੇ ਖਿਲਾਫ ਕਾਰਵਾਈ ਕਰਦਿਆਂ ਹੋਇਆਂ ਪਰਚਾ ਰਜਿਸਟਰ ਕਰਕੇ ਤਫਤੀਸ਼ ਨੂੰ ਆਰੰਭਿਆ। ਇਸ ਤੋਂ ਅਗਾਂਹ ਫਰਦਰ ਹੁਣ ਹੋਰ ਪੁੱਛਗਿੱਛ ਜਾਰੀ ਹੈ ਕਿ ਇਹ ਇਸ ਤੋਂ ਫਰਦਰ ਕਿੱਥੋਂ ਲੈ ਕੇ ਆਉਂਦਾ ਹੈ। ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਦੇ ਖੁਲਾਸੇ ਹੋਣਗੇ, ਤੁਹਾਡੇ ਨੋਟਿਸ ਲਿਆਵਾਂਗੇ। ਇਹਦੇ ਵਿੱਚ ਜਿਹੜੇ ਯੂਜ਼ ਕਰਦੇ ਨੇ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਇਹ ਚਾਈਨਾ ਡੋਰ ਨੂੰ ਬਿਲਕੁਲ ਯੂਜ਼ ਨਾ ਕਰਨ, ਇਹਨੂੰ ਨਕਾਰਨ। ਜਿਹੜੀ ਜਨਰਲ, ਜਿਹੜੀ ਆਮ ਜਿਹੜੀ ਜੇ ਉਹਨਾਂ ਨੇ ਆਪਣਾ ਪਤੰਗ ਉਡਾਣੀ ਹੈ, ਉਹ ਜਨਰਲ ਯੂਜ਼ ਕਰਨ ਤੇ ਕਿਸੇ ਦੀ ਜਾਨ ਦੇ ਨਾਲ ਖਿਲਵਾੜ ਨਾ ਕਰਨ। ਤੇ ਜਿਹੜੇ ਵੇਚਦੇ ਨੇ, ਉਹਨਾਂ ਨੂੰ ਚੇਤਾਵਨੀ ਹੈ ਬਟਾਲਾ ਪੁਲਿਸ ਵੱਲੋਂ ਕਿ ਇਹਨਾਂ ਨੂੰ ਵੇਚਣ ਤੋਂ ਬਾਜ਼ ਆਉਣ, ਉਹ ਥੋੜ੍ਹੇ ਜਿਹੇ ਆਪਣੇ ਫਾਇਦੇ ਦੀ ਖਾਤਰ ਲੋਕਾਂ ਦੀ ਜਾਨ ਨਾਲ ਨਾ ਖੇਡਣ।